ਇੱਥੇ ਮੇਰਾ ਥਾਂ ਹੈ ਨਹੀਂ, ਮੈਂ ਰਕਬਾ ਬਣੂਗਾ ਕਿੱਥੋਂ ਮੇਰਾ? ਹਾਂ।
ਤੁਹਾਡੇ ਕੋਲ ਹੱਲ ਹੁੰਦਾ ਤਾਂ ਪਹਿਲਾਂ ਹੀ ਕਰ ਦਿੰਦੇ ਯਾਰ। ਜਦੋਂ ਗੱਲ ਆਪਾਂ ਮਹਿਕਮੇ ਦੇ ਕਹਿਣਾ ਬਣ ਯਾਰ।
ਤੂੰ ਲੈ ਲਿਆ ਪਾਣੀ।
ਸਮਝਦਾਰ ਬੰਦੇ ਨੇ ਤੁਸੀਂ, ਲੜਾਈ ਦਾ ਕੋਈ ਹੱਲ ਨਹੀਂ ਹੁੰਦਾ।
ਖਾਲੋ ਬਣਾ ਕੇ ਪੀ।
ਹਾਂਜੀ, ਦੱਸ ਦਿਓ ਮਾੜਾ ਜਿਹਾ ਕੀ ਹੋਇਆ ਫੈਸਲਾ?
ਅਜੇ ਕੋਈ ਫੈਸਲਾ ਨਹੀਂ ਜੀ, ਸਾਡੇ ਲਾਗੂ ਨਹੀਂ ਕਰੇ ਫੈਸਲਾ ਜੋ ਅਸੀਂ ਬੋਲ ਰਹੇ ਹਾਂ, ਧੱਕਾ ਕਰ ਰਹੇ ਸਾਡੇ ਨਾਲ।
ਨਹੀਂ, ਕੀ ਐਸਆਈ ਸਾਹਿਬ ਨੇ ਕੀ ਕਿਹਾ ਹੁਣ?
ਨਹੀਂ, ਅਜੇ ਕਰ ਰਹੇ ਆ ਉਹ, ਦੇਖੋ ਕੀ ਕਰ ਰਹੇ ਆ।
ਬਸ ਮੈਂ ਕੀ ਸੰਗ ਸਹਿਮਤ ਕੋਈ ਨਹੀਂ। ਇਹ ਬੰਦਾ ਮਰ ਜਾ, ਕੌਣ ਜ਼ਿੰਮੇਵਾਰ ਹੈ? ਬਸ।
ਸਰ, ਕਿਹੜੇ ਕਿਹੜੇ ਪਿੰਡ ਦਾ ਮਸਲਾ ਜੀ ਇਹ?
ਪਤਾ ਨਹੀਂ, ਐਸਡੀਓ ਸਾਹਿਬ ਨੂੰ ਪੁੱਛੋ, ਸਿਕਿਉਰਿਟੀ ਵਾਲੇ ਹੈ।
ਕਿਹੜੇ ਪਿੰਡ ਤੁਸੀਂ ਖੜੇ ਹੋ ਇਸ ਟਾਈਮ?
ਇਹ ਰਾਮਕੋਟ ਦਾ ਹੈ?
ਬੇਗਾਂ
ਬੇਗਣ ਦਾ।
ਗਾਣੇ ਦਾ, ਠੀਕ ਹੈ। ਤੁਹਾਡੇ ਵੱਲੋਂ ਕਹਿ ਦਿੱਤਾ ਕਿ ਵੀ ਇੱਕ ਵਾਰ ਇਹਨੂੰ ਹੋਲਡ ਕਰ ਦਿੱਤਾ ਜਾਵੇ ਹੈਂ?
ਨਹੀਂ ਨਹੀਂ ਨਹੀਂ, ਇਹ ਜੀ ਕੋਈ ਗੱਲ ਨਹੀਂ ਹੈ, ਉਹ ਤਾਂ ਫੈਸਲਾ ਉਹਨਾਂ ਨੇ ਲੈਣਾ ਹੈ।
ਠੀਕ ਹੈ ਜੀ।
ਅਸੀਂ ਤਾਂ ਉਹਨਾਂ ਨੂੰ ਰਿਪੋਰਟ ਦੇਣੀ ਹੈ ਐਸਡੀਓ ਸਾਹਿਬ ਨੂੰ।
ਠੀਕ ਹੈ ਜੀ।
ਲਓ ਜੀ ਚਲੋ।
ਅੰਕਲ ਜੀ, ਆ ਛੱਡੋ ਇਹਨੂੰ, ਕੋਲਡ ਡਰਿੰਕ ਨੂੰ ਫੜੋ ਇਹਨਾਂ ਨੂੰ। ਆ ਫੜੀ ਇਹਨੂੰ, ਫੜੀ।
ਨਾ ਲਿਓ, ਪੁਲਿਸ ਨੇ ਕਰਕੇ ਪੁਲਿਸ ਨੂੰ ਤਾਂ ਪੁਲਿਸ ਦੇ ਉੱਤੋਂ ਦੀ ਹੋ ਕੇ ਕਰਨ ਲੱਗੇ।
ਤੁਸੀਂ ਕਹਿੰਦੇ ਤੇ ਪਾਓ।
ਮੈਂ ਕਹਿੰਦਾ ਮੇਰੇ
ਕਾਰਵਾਈ ਪਾਓ ਨਾ ਤੁਸੀਂ। ਹਾਂਜੀ ਬਾਪੂ ਰਾਮ ਜੀ, ਕੀ ਮਸਲਾ ਹੋਇਆ ਤੇ ਕੀ ਕਾਰਵਾਈ ਤੁਹਾਡੇ ਵੱਲੋਂ ਹੁਣ ਕੀਤੀ ਹੈ ਜੀ?
ਇਹ ਨਾ ਅੱਜ ਆਏ ਸੀ ਅਫਸਰ ਮੌਕੇ ਤੇ।
ਠੀਕ ਹੈ ਜੀ।
ਇੱਥੋਂ ਦੀ ਕੋਈ ਬੋਰ ਵਾਸਤੇ ਪੈਪ ਪਾਉਣੀ ਸੀ।
ਠੀਕ ਹੈ ਜੀ।
ਇੱਕ ਧਿਰ ਦਾ ਖੇਤ ਹੈ ਤੇ ਆਹ ਹੈ ਨਾਲ ਦੋ ਕਨਾਲਾਂ।
ਠੀਕ ਹੈ ਜੀ।
ਇਹਨੂੰ ਬੋਰ ਦਾ ਪਾਣੀ ਲਾਉਣ ਵਾਸਤੇ।
ਠੀਕ ਹੈ ਜੀ।
ਦੂਸਰੀ ਧਿਰ ਨੇ ਕਿਹਾ ਵੀ ਅੱਜ ਨਹਿਰ ਦਾ ਪਾਣੀ ਆ ਰਿਹਾ ਹੈ।
ਠੀਕ ਹੈ।
ਤੇ ਤੁਸੀਂ ਅੱਜ ਇਹਨੂੰ ਨਾ ਛੇੜੋ।
ਠੀਕ ਹੈ ਜੀ।
ਪੈ- ਉਹ ਉਹਨਾਂ ਨੇ ਜਿੱਦ ਕੀਤੀ ਵੀ ਅਸੀਂ ਪਾਵਾਂਗੇ।
ਠੀਕ ਹੈ।
ਅਫਸਰਾਂ ਨੇ ਕਿਹਾ ਵੀ ਬੈਠ ਕੇ ਸਹਿਮਤੀ ਕਰੋ।
ਠੀਕ ਹੈ ਜੀ।
ਉਹਨਾਂ ਨੇ ਜੀ
ਤੇ ਸੁਣਨ ਜਾਏ ਅਫਸਰ ਵੱਲੋਂ ਮਤਲਬ ਹੁਕਮ ਲਿਖ ਵੀ ਦਿੱਤਾ ਸੀ ਪਾਈਪ ਨਹੀਂ ਦੋ ਦਿਨ ਪਾਣੀ।
ਨਹੀਂ, ਇਹ ਤਾਂ ਅਫਸਰਾਂ ਨੂੰ ਪਤਾ ਹੈ।
ਠੀਕ ਹੈ ਜੀ।
ਲਿਖਿਆ ਕਿ ਨਹੀਂ, ਪਰ ਉਹਨਾਂ ਨੇ ਕਿਹਾ ਵੀ ਬੈਠ ਕੇ ਸਮਝੌਤਾ ਕਰੋ ਤਾਂ ਕਿ ਲੜਾਈ ਝਗੜਾ। ਉਹਨਾਂ ਨੇ ਆ ਕੇ ਧੱਕੇ ਨਾਲ ਸੱਟਾਂ ਮਾਰੀਆਂ ਤੇ ਆ ਖਾਲ ਕੱਢਦੇ ਸੀ, ਪਤਾ ਨਹੀਂ ਤੋੜਦੇ ਸੀ। ਆ ਦੇਖੋ ਜੀ ਆਹ ਖਾਲ
ਸੱਟਾਂ ਕਿੰਨਾਂ ਨੇ ਕਿੰਨਾਂ ਨੂੰ ਮਾਰੀਆਂ ਗਈਆਂ ਜੀ, ਕੀ?
ਜਿਨ੍ਹਾਂ ਨੇ ਐਪਲੀਕੇਸ਼ਨ ਦਿੱਤੀ ਸੀ ਖ- ਪੈਪ ਪਾਉਣ ਵਾਸਤੇ।
ਅੱਛਾ, ਉਹਨਾਂ ਵੱਲੋਂ ਦੂਜੀ ਪਾਰਟੀ ਨੂੰ ਸੱਟਾਂ ਮਾਰੀਆਂ ਗਈਆਂ। ਠੀਕ ਹੈ।
ਕਈ ਕਈ ਨਾਲ ਸੱਟਾਂ ਮਾਰੀਆਂ, ਹੱਥੋਂ ਪਾਈ ਹੋਏ ਸੱਟਾਂ ਮਾਰੀਆਂ। ਆ ਨਹਿਰ ਦਾ ਪਾਣੀ ਆ ਗਿਆ, ਦੇਖੋ ਜੀ। ਹੁਣ ਨਹਿਰ ਦੇ ਪਾਣੀ ਦੇ ਵਾਸਤੇ ਖਾਲ ਬਣਿਆ ਹੈ ਤੇ ਹੁਣ ਥੋੜਾ ਆਪਾਂ ਤੋੜਨ ਦਿਆਂਗੇ।
ਹੈ ਜੀ। ਹੂੰ ਠੀਕ ਹੈ ਜੀ।
ਆ ਦੇਖੋ, ਆ ਗਏ ਨਾ ਮੌਕੇ ਤੇ।